ਅਸੀਂ ਆਪਣੇ ਇਸ ਪ੍ਰੋਗਰਾਮ ਦੇ ਤਹਿਤ ਪੰਚਾਇਤੀ ਚੋਣਾਂ ਵਿੱਚ ਜਿੱਤੇ ਉਮੀਦਵਾਰਾਂ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ ਰਹੇ ਹਾਂ। ਇਸੇ ਸਿਲਸਿਲੇ ਵਿੱਚ ਅੱਜ ਸਾਡੀ ਸਪੈਸ਼ਲ ਟੀਮ ਪਹੁੰਚੀ ਹੈ ਪਿੰਡ ਭੋਰਸੀ ਰਾਜਪੂਤਾ, ਜਿੱਥੇ ਕਿ ਕਾਂਗਰਸ ਪਾਰਟੀ ਦੇ ਮਨਜੀਤ ਸਿੰਘ ਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ।
Samaj Sewa Channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਮਨਜਿੰਦਰ ਸਿੰਘ ਕੰਗ। ਦੋਸਤੋ, ਆਪ ਸਭ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਨਵੀਆਂ ਪੰਚਾਇਤਾਂ ਬਿਲਕੁਲ ਬਣ ਚੁੱਕੀਆਂ ਜਾਂ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਭੋਰਸੀ ਰਾਜਪੂਤਾ ਤੇ ਇੱਥੋਂ ਦੇ ਕਾਂਗਰਸ ਪਾਰਟੀ ਵੱਲੋਂ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ। ਬਿਲਕੁਲ ਸਾਡੇ ਨਾਲ ਆ ਪੂਰੀ ਕਾਂਗਰਸ ਪਾਰਟੀ, ਤੁਸੀਂ ਦੇਖ ਰਹੇ ਹੋ ਸਾਡੇ ਨਾਲ ਮੌਜੂਦ ਆ ਗੱਲ ਕਰਨ ਵਾਸਤੇ ਤੇ ਕਰਦੇ ਹਾਂ ਗੱਲਬਾਤ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੰਨਾ ਮਾਣ ਜਨਤਾ ਨੇ ਤੁਹਾਨੂੰ ਬਖਸ਼ ਦਿੱਤਾ ਤੇ ਕੀ ਕਹਿਣਾ ਚਾਹੋਗੇ ਲੋਕ?
ਹਾਂਜੀ, ਮੈਂ ਜੀ ਇਹਨਾਂ ਸਾਰੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ।
ਜੀ ਜੀ
ਸਾਰੇ ਪਿੰਡ ਦਾ, ਸਾਰੇ ਆਪਣੇ ਜਿਹੜੇ ਜਿਹੜੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਜੀ।
ਜੀ।
ਹਾਂਜੀ।
ਆਪ ਜੀ ਦੇ ਪਿੰਡ ਦੀ ਗੱਲ ਕਰੀਏ, ਆਪ ਜੀ ਦੇ ਪਿੰਡ ਵਿੱਚ ਕੋਈ ਸਰਕਾਰੀ ਸਹੂਲਤ ਜਿਵੇਂ ਲਾਇਬ੍ਰੇਰੀ, ਡਿਸਪੈਂਸਰੀ, ਕੋਈ ਪਸ਼ੂਆਂ ਦਾ ਹਸਪਤਾਲ ਹੈਗਾ ਜੀ?
ਨਹੀਂ ਜੀ, ਸਾਡੇ ਪਿੰਡ ਦੀ ਜੇ ਸਹੂਲਤ ਬਾਰੇ ਦੱਸਿਆ ਜਾਵੇ ਤਾਂ ਕੁਛ ਵੀ ਨਹੀਂ ਸਾਡੇ ਪਿੰਡ ਹੈਗਾ।
ਜੀ
ਸਾਡੇ ਪਿੰਡ ਸਰਕਾਰੀ ਹਸਪੀਟਲ ਚਾਹੀਦਾ, ਡਿਸਪੈਂਸਰੀ ਚਾਹੀਦੀ ਆ ਅਤੇ ਇੱਕ ਸਭ ਤੋਂ ਵੱਡਾ ਜਿਹੜਾ ਸਾਨੂੰ ਜਿਹੜਾ ਘਾਟ ਪੈ ਰਹੀ, ਸਾਡਾ ਸਕੂਲ ਸਰਕਾਰੀ ਹੈਗਾ 10ਵੀਂ ਤੱਕ ਹੀ ਆ।
ਜੀ ਜੀ
ਸਭ ਤੋਂ ਮੇਨ ਸਾਡਾ ਕੰਮ ਇਹ ਜਿਹੜਾ ਸਾਡਾ ਸਰਕਾਰੀ ਸਕੂਲ ਜਿਹੜਾ ਹੋਇਆ ਕੀਤਾ ਜਾਵੇ।
ਜੀ। ਕਿਹੜੀ ਕਲਾਸ ਤੱਕ ਹੁਣ ਜੀ?
ਇਹ ਮੈਟ੍ਰਿਕ ਤੱਕ ਹੈ ਜੀ, ਇਹ 12ਵੀਂ ਤੱਕ ਚਾਹੀਦਾ।
ਜੀ
ਪਹਿਲਾਂ ਸਰਕਾਰੀ ਹੋਵੇ, ਉਸ ਤੋਂ ਬਾਅਦ ਪਲੱਸ 2 ਦਾ ਕੀਤਾ ਜਾਵੇ।
ਜੀ।
ਹਾਂਜੀ।
ਤੇ ਵਿਕਾਸ ਕਿਸ ਤਰ੍ਹਾਂ ਦਾ ਪਿੰਡ ਦਾ ਜੀ?
ਵਿਕਾਸ ਸਾਡਾ ਜੀ ਬਸ ਇਹੋ ਹੀ ਆ, ਗਲੀਆਂ ਨਾਲੀਆਂ ਤੱਕ ਹੀ ਰਿਹਾ ਵਾ, ਹੋਰ ਸਾਡੇ ਪਿੰਡ ਨੂੰ ਕੋਈ ਇਹੋ ਜਿਹੀ ਸਹੂਲਤ ਨਹੀਂ ਸਰਕਾਰੀ ਮਿਲੀ ਸਾਨੂੰ।
ਜੀ।
ਹਾਂਜੀ।
ਤੇ ਤੁਸੀਂ ਫਿਰ ਸਭ ਤੋਂ ਪਹਿਲਾਂ ਕਿਹੜਾ ਮੁੱਦਾ ਉਠਾਉਣ ਜਾ ਰਹੇ ਹੋ?
ਸਭ ਤੋਂ ਪਹਿਲਾਂ ਮੁੱਦਾ ਸਾਡਾ ਜੀ ਇਹੋ ਹੀ ਆ ਕਿ ਜਿਹੜੇ ਪਿੰਡਾਂ ਵਿੱਚ ਜਿੱਦਾਂ ਗ੍ਰੀਨ ਜਿਹੜੀਆਂ ਪਾਰਕਾਂ ਬਣ ਰਹੀਆਂ, ਇਹ ਵੀ ਸਾਡੇ ਪਿੰਡ ਨੂੰ ਸਹੂਲਤ ਦਿੱਤੀ ਜਾਵੇ।
ਜੀ ਜੀ
ਅਤੇ ਹੋਰ ਜਿਹੜੀਆਂ ਕਈ ਚੀਜ਼ਾਂ ਸਾਡੇ ਪਿੰਡ ਜਿਹੜਾ ਸਰਕਾਰੀ ਉਹ ਦੱਸਿਆ ਤੁਹਾਨੂੰ, ਇਹ ਚੀਜ਼ਾਂ ਸਾਨੂੰ ਜਿੰਨੀਆਂ ਤਾਂ ਮੁੱਦੇ ਰੱਖੇ ਆ ਪਹਿਰੇਦਾਰ ਦਿੱਤੇ ਜਾਣ ਸਾਨੂੰ ਇਹ।
ਜੀ ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਹੁਣ ਸਾਡੇ ਨਾਲ ਕਾਂਗਰਸ ਪਾਰਟੀ ਦੇ ਹੋਰ ਇੱਕ ਆਗੂ ਮੌਜੂਦ ਆ, ਕਰਦੇ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਸਰਦਾਰ ਸਾਹਿਬ, ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਅੱਜ ਕੱਲ੍ਹ ਨਸ਼ੇ ਦੀ ਲਪੇਟ ਵਿੱਚ ਆ ਕੇ ਬਹੁਤ ਮਾਵਾਂ ਦੇ ਪੁੱਤ ਮਾਰੇ।
ਹਾਂਜੀ,
ਨਸ਼ੇ ਦੇ ਮੁੱਦੇ ਤੇ ਫਿਰ ਪਿੰਡ ਭੋਰਸੀ ਦੀ ਕੀ ਪੋਜੀਸ਼ਨ
ਨਸ਼ਾ ਜੀ ਇਸ ਪਿੰਡ 'ਤੇ ਵਾਧੂ ਹੀ ਆ ਜੀ, ਕੋਈ ਸ਼ੱਕ ਨਹੀਂ ਜੀ ਹੈਗੀ।
ਜੀ?
ਅਤੇ ਬੜੇ ਪ੍ਰਸ਼ਾਸਨ ਨੇ ਪਹਿਲਾਂ ਦੇ ਵਿੱਚ ਕੀਤਾ ਸੀ, ਇਹਨਾਂ ਨੇ ਕਾਫੀ ਮਜ਼ਬੂਤ ਕੀਤਾ ਜੀ, ਹਟਾਏ ਵੀ ਨਸ਼ੇ ਅਤੇ ਫਿਰ ਉੱਦਾਂ ਹੀ ਸ਼ੁਰੂ ਹੋ ਗਿਆ ਜੀ।
ਜੀ, ਇਹ ਖਤਮ ਹੋਣਾ ਚਾਹੀਦਾ
ਖਤਮ ਹੋਣਾ ਚਾਹੀਦੀ, ਬਿਲਕੁਲ ਖਤਮ ਹੋਣਾ ਚਾਹੀਦੀ ਜੀ।
ਜੀ। ਤੇ ਤੁਹਾਡੀ ਤੇ ਫਿਰ ਪੰਚਾਇਤ ਬਣ ਗਈ, ਫਿਰ ਇਸ ਵਾਰ ਪਾਓਗੇ ਠਾਲੇ ਨਾਲ ਜੀ?
ਹਾਂਜੀ, ਪਾਵਾਂਗੇ ਜੀ, ਬਿਲਕੁਲ ਪਾਵਾਂਗੇ, ਜਿੱਥੋਂ ਤੱਕ ਸਾਡਾ ਜ਼ੋਰ ਚੱਲੂਗਾ ਚਲਾਵਾਂਗੇ ਜੀ।
ਨਸ਼ੇ ਨਾਲ ਕਿਸੇ ਦੀ ਮੌਤ ਵੀ ਹੋਈ?
ਨਹੀਂ, ਮੌਤ ਨਹੀਂ ਜੀ ਨਸ਼ੇ ਦਾ ਹੋਈ ਹੈ ਜੀ, ਪਰ ਗਲੀਆਂ ਨਾਲੀਆਂ ਦੇ ਵਿੱਚ ਬੜੇ ਡਿੱਗੇ ਫਿਰਦੇ ਤੇ ਨਸ਼ਿਆਂ ਦੇ ਨਾਲ ਬੰਦੇ, ਬਹੁਤ ਮੁਸ਼ਕਲ ਹੈ ਜੀ।
ਜੀ ਜੀ।
ਹਾਂਜੀ,
ਤੇ ਫਿਰ ਇਸ ਵਾਰ ਪੂਰੀਆਂ ਉਮੀਦਾਂ ਵਾਂ ਵੀ ਇਹ ਨਸ਼ੇ ਦਾ ਜਿਹੜਾ ਮੁੱਦਾ ਭਖਿਆ ਪਿਆ ਹੱਲ ਹੋਊ?
ਅਸੀਂ ਆਪਣੀ ਪੰਚਾਇਤ ਵੱਲੋਂ ਪੂਰਾ ਜ਼ੋਰ ਲਾਵਾਂਗੇ ਜੀ।
ਜੀ।
ਹਾਂਜੀ।
ਹਾਂ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਹੁਣ ਸਾਡੇ ਨਾਲ ਹੋਰ ਇਸੇ ਪਿੰਡ ਤੋਂ ਮੌਜੂਦ ਆ। ਸਤਿ ਸ਼੍ਰੀ ਅਕਾਲ ਜੀ।
ਹੈ ਜੀ, ਸਾਬਕਾ ਸਰਪੰਚ ਸੁੱਚਾ ਸਿੰਘ ਹੈ ਜੀ। ਤੁਹਾਂ ਨਸ਼ਿਆਂ ਬਾਰੇ ਕਿਹਾ ਜੀ, ਨਸ਼ਿਆਂ ਵਾਸਤੇ ਤੇ ਵੈਸੇ ਵੀ ਅਸੀਂ ਪੂਰਾ ਜ਼ੋਰ ਅੱਗੇ ਵੀ ਲਾਇਆ ਵਾ ਤੇ ਹੁਣ ਵੀ ਜ਼ੋਰ ਲਾਵਾਂਗੇ ਨਸ਼ਿਆਂ ਦੇ ਵਾਸਤੇ। ਤੇ ਅਸੀਂ ਆਪ ਵੀ ਬੜਾ ਵਰਖਲਾਫ ਹਾਂ ਜੀ ਇਸ ਚੀਜ਼ ਦੇ, ਤੇ ਨਸ਼ਿਆਂ ਨੂੰ ਅਸੀਂ ਬਿਲਕੁਲ ਹੀ ਬੰਦ ਕਰਨਾ ਚਾਹੁੰਦੇ ਹਾਂ, ਕਿਉਂਕਿ ਬੱਚੇ ਜਿਹੜੇ ਆ ਛੋਟੇ ਜਿਹੜੇ ਆ, ਉਹ ਵੀ ਵੱਡਿਆਂ ਵੱਲ ਵੇਖ ਕੇ ਹੀ ਤੁਰਦੇ ਉਧਰ ਨੂੰ, ਤੇ ਅਸੀਂ ਨਸ਼ੇ ਦੇ ਤੇ ਕੋਹੜ ਹਟਾਉਣਾ ਹੀ ਹਟਾਉਣਾ ਚਾਹੁੰਦੇ ਜੀ।
ਹਾਂ ਸਰਪੰਚ ਸਾਹਿਬ, ਸੁਣਿਆ ਇਸ ਪਿੰਡ ਦੇ ਵਿੱਚ ਸਭ ਤੋਂ 85% ਜਿਹੜੀ ਵੋਟ ਆ ਐਸਸੀ ਬਰਾਦਰੀ ਦੀ ਆ, ਤੇ ਤੁਸੀਂ ਦੇਖਿਆ ਨਾ ਇੱਕ ਸਰਕਾਰ ਵੱਲੋਂ ਆਟਾ ਦਾਲ ਸਕੀਮ ਚਲਾਈ ਗਈ ਸੀ, ਤੁਹਾਡੇ ਨੋਟਿਸ ਦੇ ਅਨੁਸਾਰ ਉਹ ਫਿਰ ਸਹੀ ਘਰਾਂ 'ਚ ਹੀ ਪਹੁੰਚਦੀ ਰਹੀ ਕਿ ਉਸ ਦੀ ਦੁਰਵਰਤੋਂ ਹੁੰਦੀ ਰਹੀ?
ਨਹੀਂ ਸਰ, ਉਸ ਵਿੱਚ ਦੁਰਵਰਤੋਂ ਵੀ ਹੁੰਦੀ ਰਹੀ ਆ। ਕੁਛ ਸਾਡੀ ਪੰਚਾਇਤ, ਪਿਛਲੀ ਪੰਚਾਇਤ ਜਿਹੜੀ, ਇਹਨਾਂ ਨੇ ਕਾਰਡ ਕਾਫੀ ਫੜੇ ਸੀ, ਜਿੱਦਾਂ ਮਤਲਬ ਉਹ ਆਪਣੇ ਡਿਪੂ ਹੋਲਡਰ ਸੀ, ਉਹਦੇ ਕੋਲੋਂ ਕਾਰਡ ਫੜੇ ਸੀ ਇਹਨਾਂ ਨੇ ਵੀ ਜਿਹੜੇ ਨਜਾਇਜ਼ ਚੱਲਦਾ ਸੀ ਕੰਮ। ਤੇ ਹੁਣ ਵੇਖੋ ਜੀ, ਅਸੀਂ ਆਪਣੇ ਅੰਡਰ 'ਚ ਇਸੇ ਕਰਕੇ ਵੰਡਦੇ ਰਹੇ, ਆਪ ਵੰਡਦੇ ਰਹੇ ਹਾਂ, ਤੇ ਹਰੇਕ ਨੂੰ ਜਿਹੜਾ ਮਤਲਬ ਜਿਹੜਾ ਵੀ ਸਾਡੇ ਕੋਲ ਕਾਰਡ ਹੈਗਾ ਸੀ, ਅਸੀਂ ਉਹਨੂੰ ਉਸੇ ਨੂੰ ਆਵਾਜ਼ ਮਾਰ ਕੇ ਕਣਕ ਦਿੰਦੇ ਰਹੇ ਹਾਂ ਜੀ। ਹਾਂਜੀ।
ਤੇ ਫਿਰ ਇਸ ਵਾਰ ਜਿਹੜੇ ਜਿਹੜੇ ਮਸਲੇ ਤੁਹਾਡੇ ਪਿੰਡ ਦੇ ਸਾਰੇ ਇਸ ਵਾਰੀ ਹੱਲ ਹੋਣ ਦੀਆਂ ਹੈ ਉਮੀਦਾਂ?
ਬਿਲਕੁਲ ਜੀ, ਅਸੀਂ ਪੰਚਾਇਤ ਹੀ ਆਪ ਹੀ ਬਣਾਈ ਆ ਜੀ। ਅਸੀਂ ਇਸੇ ਕਰਕੇ ਬਣਾਈ ਆ ਜ਼ੋਰ ਲਾ ਕੇ ਵੀ ਜਿਹੜੇ ਕੋਈ ਉਂਝ ਮਾੜੀ ਮੋਟੀ ਹੈਗੀ ਆ, ਉਹ ਵੀ ਮਤਲਬ ਅਸੀਂ ਕੱਢਾਂਗੇ ਜੀ।
ਆ ਲਓ ਜੀ ਦਰਸ਼ਕ ਵੀਰੋ, ਹੁਣ ਸਾਡੇ ਨਾਲ ਪੰਚਾਇਤ ਮੈਂਬਰ ਮੌਜੂਦ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ ਸਰਦਾਰ ਜੀ, ਤੁਹਾਡੇ ਪਿੰਡ ਦੇ ਬਹੁਤ ਸਾਰੇ ਮਸਲੇ ਆ, ਜਿਵੇਂ ਵਿਕਾਸ ਮਾੜਾ, ਸਹੂਲਤ ਕੋਈ ਪਿੰਡ ਦੇ ਵਿੱਚ ਹੈ ਨਹੀਂ।
ਹਾਂਜੀ, ਸਾਡੇ ਪਿੰਡ ਦੇ ਵਿੱਚ ਕੋਈ ਸਹੂਲਤ ਨਹੀਂ ਹੈਗੀ। ਸਹੂਲਤ ਹੋਣੀ ਚਾਹੀਦੀ ਸਾਡੇ ਪਿੰਡ ਦੇ ਵਿੱਚ, ਤੇ ਜੋ ਵੀ ਪੰਚਾਇਤ ਦਾ ਅਸੀਂ ਸਾਰੀਆਂ ਸਹੂਲਤਾਂ ਲਿਆਵਾਂਗੇ ਜੀ। ਹਾਂਜੀ।
ਹਾਂ ਲਓ ਜੀ ਦਰਸ਼ਕ ਵੀਰੋ, ਹੁਣ ਸਾਡੇ ਨਾਲ ਹੋਰ ਇੱਕ ਪੰਚਾਇਤ ਮੈਂਬਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਜੀ ਤੁਹਾਡਾ ਪਿੰਡ ਬਹੁਤ ਹੀ ਪਛੜਿਆ ਲਾ ਲਈਏ, ਕਿਉਂਕਿ ਕੋਈ ਵੀ ਜਿਹੜੀ ਸਹੂਲਤ ਇੱਥੇ ਨਹੀਂ ਆ, ਤੇ ਫਿਰ ਸਭ ਤੋਂ ਪਹਿਲ ਦੇ ਆਧਾਰ ਤੇ ਕੀ ਕਰਨ ਜਾ ਰਹੇ ਹੋ ਤੁਸੀਂ?
ਪਹਿਲ ਦੇ ਆਧਾਰ ਤੇ ਸਕੂਲ ਦਾ ਹੀ ਕਰਨ ਜਾ ਰਹੇ ਜੀ। ਹਾਂਜੀ, ਸਕੂਲ ਦੀ ਬਹੁਤ ਪ੍ਰੋਬਲਮ ਹੈ ਜੀ।
ਜੀ, ਕਿੰਨੀ ਦੂਰ ਜਾਣਾ ਪੈਂਦਾ ਬੱਚਿਆਂ ਨੂੰ ਇੱਥੋਂ?
ਦੂਰ ਤੇ ਕਾਫੀ ਨਹੀਂ ਜਾਣਾ ਪੈਂਦਾ, ਪਰ ਅਸੀਂ ਚਾਹੁੰਦੇ ਵੀ ਸਰਕਾਰੀ ਹੋ ਜੇ ਤੇ 12ਵੀਂ ਤੱਕ ਹੋ ਜੇ।
ਹਾਂਜੀ, ਪਿੰਡ ਦੇ ਵਿੱਚ ਸਾਨੂੰ ਜਾਣਾ ਪੈਂਦਾ ਜੀ, ਉਹ ਕਾਫੀ ਦੂਰ ਜਾਣਾ ਪੈਂਦਾ ਵਾ ਤੇ ਉਹ 5-6 ਕਿਲੋਮੀਟਰ ਜਾਣਾ ਪੈਂਦਾ। ਖਾਸ ਕਰਕੇ ਜਿੱਦਾਂ ਸਿਆਲ 'ਚ ਧੁੰਦ ਧੰਦ ਪੈ ਜਾਂਦੀ ਆ, ਸਾਡੀਆਂ ਬੱਚੀਆਂ ਨੂੰ ਮਤਲਬ ਖਾਸ ਕਰਕੇ, ਚਲੋ ਬੱਚੇ ਦੇ ਚੱਲ ਜਾਂਦੇ ਬੇਟੇ ਤੇ ਪਰ ਬੱਚਿਆਂ ਦੀ ਪ੍ਰੋਬਲਮ ਆਉਂਦੀ ਆ ਜੀ। ਤੇ ਇਸ ਕਰਕੇ ਅਸੀਂ ਕਹਿੰਦੇ ਕਿ ਸਾਡੇ ਪਿੰਡ ਦੇ ਵਿੱਚ ਹੀ ਪਲੱਸ 2 ਤੱਕ ਹੋ ਜੇ ਸਕੂਲ ਜੀ। ਹਾਂਜੀ, ਇੱਕ ਟੀਚਰਾਂ ਦੀ ਬਹੁਤ
ਸਾਡੇ ਇਹ ਗ੍ਰਾਮ ਪੰਚਾਇਤ ਸਕੂਲ ਹੋਣ ਦਾ ਕਰਕੇ ਟੀਚਰਾਂ ਦੀ ਬਹੁਤ ਘਾਟ ਹੈ ਜੀ। ਅਸੀਂ ਇਸ ਦੀ ਮੰਗ ਹੈ ਸਾਡੀ ਬਹੁਤ ਜ਼ਿਆਦਾ ਕਿ ਸਰਕਾਰੀ ਹੋ ਜੇ ਤੇ ਨਾਲ ਹੀ ਉਸ ਤੋਂ ਬਾਅਦ ਪਲੱਸ 2 ਤੱਕ ਹੋ ਜੇ।
ਨਹੀਂ, ਜਿਹੜਾ ਇਸ ਟਾਈਮ ਮੈਟ੍ਰਿਕ ਤੱਕ ਸਕੂਲ ਆ ਉਹ ਸਰਕਾਰੀ ਨਹੀਂ?
ਨਹੀਂ ਜੀ, ਇਹ ਗ੍ਰਾਮ ਪੰਚਾਇਤ ਭੋਰਸੀ ਰਾਜਪੂਤਾ ਮੰਨਿਆ ਜਾਂਦਾ ਜੀ, ਤੇ ਕਈ ਵਾਰੀ ਸਰਕਾਰ ਨੂੰ ਮੰਗ ਕੀਤੀ ਹੈ ਜੀ।
ਇਹ 5% ਸਿਰਫ ਪੰਚਾਇਤ ਦੇ ਦਿੰਦੀ ਹੈ ਤੇ 95% ਜਿਹੜਾ ਵਾ ਗਵਰਨਮੈਂਟ ਦੇ ਹਿੱਸਾ।
ਤੇ ਇਹ ਇਸੇ ਗ੍ਰਾਮ ਪੰਚਾਇਤ ਦੇ ਸਕੂਲ ਚੱਲਦਾ ਵਾ। ਇੱਥੇ ਹੁਣ ਸਾਰੇ ਆਪਾਂ ਜਿਹੜੇ ਜਿੰਨੇ ਟੀਚਰ ਆ, ਸਾਰੇ ਰਿਟਾਇਰ ਹੁੰਦੇ ਜਾਂਦੇ ਆ, ਸਿਰਫ 4-5 ਸਿਰਫ ਸਾਡੇ ਪਿੰਡ ਟੀਚਰ ਰਹਿ ਗਏ ਆ। ਤੇ ਜੇ ਨਾ ਇਸੇ ਟੀਚਰ ਰੱਖਿਆ ਗਿਆ ਤਾਂ ਸਾਡਾ ਸਕੂਲ ਬੰਦ ਹੋਣ ਦਾ ਵੀ ਸਾਨੂੰ ਖਤਰਾ ਇਹਦਾ।
ਜੀ।
ਇਹ ਜਲਦੀ ਜਲਦੀ ਸਰਕਾਰੀ ਕੀਤਾ ਜਾਵੇ।
ਤੇ ਇਹ ਸਰਕਾਰ ਵੱਲੋਂ ਨੋਟਿਸ ਆਇਆ ਹੋਣਾ ਵੀ ਇਹ ਸਕੂਲ ਬੰਦ ਹੋ ਜੇ?
ਨਹੀਂ ਜੀ, ਆ ਨਹੀਂ, ਇਸ ਬਾਰੇ ਕੋਈ ਨੋਟਿਸ ਨਹੀਂ ਆ ਲਿਆ।
ਜੋ ਹਾਲਾਤ ਚੱਲਦੀ ਹੈ ਜੀ, ਉਸ ਹਿਸਾਬ ਨਾਲ ਵੀ ਬੰਦ ਹੋਣ ਦੇ ਚਾਂਸ ਆ ਜੀ ਇਹ, ਕਿਉਂਕਿ ਜਦੋਂ ਟੀਚਰ ਨਹੀਂ ਹੁੰਦੇ, ਪਹਿਲੇ ਟੀਚਰ ਜਿਹੜੇ ਰਿਟਾਇਰ ਹੋਈ ਜਾਂਦੇ ਆ ਤੇ ਜਿਹੜੇ ਨਵੇਂ ਟੀਚਰ ਕੋਈ ਰੱਖ ਨਹੀਂ ਰਹੇ, ਤੇ ਸਕੂਲ ਹੈ ਜਿਹਦਾ ਗ੍ਰਾਮ ਪੰਚਾਇਤ ਭੋਰਸੀ ਪੰਚਾਇਤ ਹੀ ਮੰਨਿਆ ਜਾਂਦਾ, ਇਹਦੇ ਨਾਮ ਪੰਚਾਇਤ ਹੀ ਰੱਖਿਆ ਜਾਂਦਾ, ਕੋਈ ਸਰਕਾਰ ਦਾ ਮਤਲਬ ਇਹਦਾ ਹੈ ਹੀ ਨਹੀਂ ਕੁਛ।
ਜੀ, ਇਸ ਟਾਈਮ ਕਿੰਨੇ ਟੀਚਰ ਆ?
ਮੈਂ 4-5 ਟੀਚਰ ਸਾਰੇ ਰਹਿ ਗਏ ਸਿਰਫ।
ਜੀ।
ਹਾਂਜੀ, ਇਹ ਸਕੂਲ ਚਲਾ ਰਿਹਾ।
ਉਹਨਾਂ ਦੀ ਤਨਖਾਹਾਂ ਉਹ ਫਿਰ ਪੰਚਾਇਤ ਵੱਲੋਂ?
ਨਹੀਂ, ਉਹ ਗਵਰਨਮੈਂਟ ਨੂੰ ਦਿੰਦੀ ਆ ਤਨਖਾਹ ਬੰਦੇ ਨੂੰ। ਹਾਂ, ਇਹ ਤਾਂ ਉਹਨਾਂ ਦਾ ਤਨਖਾਹਾਂ ਉਹਨੇ ਸਿਰਫ ਗਵਰਨਮੈਂਟ ਹੀ ਦਿੰਦੀ ਉਹਨਾਂ ਨੂੰ, ਪਰ ਉਹਨਾਂ ਤਨਖਾਹਾਂ ਰੋਕ ਰੋਕ ਵਿਚਾਰੇ ਆਉਂਦੇ ਕਿ 6-6 ਮਹੀਨਿਆਂ ਬਾਅਦ, 4-4 ਮਹੀਨਿਆਂ ਬਾਅਦ ਤਨਖਾਹਾਂ ਰੋਕ ਰੋਕ ਆਉਂਦੀਆਂ ਵਾ, ਕਿਉਂਕਿ ਪੰਚਾਇਤ ਦੇ ਖਾਤੇ ਸਿਰਫ 5% ਵਿੱਚੋਂ ਪੰਚਾਇਤ ਹਿੱਸਾ ਦਿੰਦੀ ਵਿੱਚੋਂ ਉਹਨੂੰ, ਬਾਕੀ 95% ਉਹ ਗਵਰਨਮੈਂਟ ਹੀ ਦਿੰਦੀ ਉਹਨਾਂ ਨੂੰ।
ਤੇ ਤੁਹਾਡੇ ਪਿੰਡ ਦੀ ਗੱਲ ਕਰੀਏ ਤੇ ਆਪ ਜੀ ਦੇ ਪਿੰਡ ਵਿੱਚ ਬੱਚਿਆਂ ਦੇ ਖੇਡਣ ਲਈ ਗਰਾਊਂਡ, ਜਿਮ?
ਹੈਗੀ ਆ ਜੀ, ਗਰਾਊਂਡ ਸਕੂਲ ਦੀ ਬਹੁਤ ਤਗੜੀ ਸਾਡੇ ਹੈਗੀ ਆ।
ਜੀ।
ਹਾਂਜੀ, ਉਹ ਗਰਾਊਂਡ ਤਾਂ ਬਹੁਤ ਤਗੜੀ ਸਾਡੇ ਸਕੂਲ ਦੀ ਹੈਗੀ ਆ।
ਜਿਮ ਵੀ ਹੈਗਾ?
ਹਾਂਜੀ, ਜਿਮ ਵੀ ਹੈਗਾ ਅੰਦਰ।
ਸਮਾਨ ਨਹੀਂ ਸਾਡਾ ਹੈਗਾ, ਸਮਾਨ ਸਾਨੂੰ ਚਾਹੀਦਾ ਉੱਥੇ।
ਹਾਂ ਲਓ ਜੀ ਦਰਸ਼ਕ ਵੀਰੋ, ਹੁਣ ਸਾਡੇ ਨਾਲ ਇੱਕ ਵੀਰ ਯੰਗਮੈਨ ਮੌਜੂਦ ਆ, ਕਰਦੇ ਹਾਂ ਗੱਲਬਾਤ ਜੀ ਤੁਹਾਡੇ ਕਰਨੀ ਆ। ਤੇ ਜਿਵੇਂ ਸਰਪੰਚ ਸਾਹਿਬ ਉਹਨਾਂ ਦੱਸਿਆ ਵੀ ਪਿੰਡ 'ਚ ਨਸ਼ਾ ਬਹੁਤ ਆ, ਫਿਰ ਹੋਣਾ ਚਾਹੀਦਾ ਖਤਮ?
ਹਾਂਜੀ, ਖਤਮ ਹੋਣਾ ਚਾਹੀਦਾ ਜੀ ਜ਼ਰੂਰ। ਨਸ਼ਾ ਸਾਡੇ ਪਿੰਡ ਸਮੈਕ, ਭੁੱਕੀ ਸਾਰਾ ਕੁਝ ਚੱਲਣ ਡਿਆ ਜੀ। ਖਾਸ ਕਰਕੇ ਜਿਹੜੀ ਸ਼ਰਾਬ ਉਹ ਤੇ ਬਹੁਤ ਜ਼ਿਆਦਾ ਚੱਲਣ ਡਈ ਨੇ ਸਾਡੇ ਪਿੰਡ।
ਵੇਚਦਾ ਵੀ ਕੋਈ?
ਬਹੁਤ ਵੇਚਦੇ ਜੀ, ਬਹੁਤ। ਗੁਰਦੁਆਰੇ ਦੇ ਲਾਗੇ ਸ਼ਰਾਬਾਂ ਚੱਲਣ ਡੀਆਂ, ਨਸ਼ਾ ਸਾਰਾ ਚੱਲਣ ਡਿਆ ਜੀ।
ਜੀ।
ਅਸੀਂ ਤਾਂ ਕਹਿੰਦੇ ਵੀ ਜੜ੍ਹੋਂ ਖਤਮ ਹੋਣਾ ਚਾਹੀਦਾ ਜੀ।
ਜੀ।
ਆਉਣ ਵਾਲੀ ਜਿੱਦਾਂ ਮਤਲਬ ਹੁਣ ਆਉਣ ਵਾਲੇ ਬੱਚੇ, ਜਿੱਦਾਂ ਛੋਟੇ ਬੱਚੇ ਆ, ਉਹਨਾਂ ਦਾ ਵੀ ਖਤਰਾ ਵੀ ਉਹ ਵੀ ਮਤਲਬ ਕਿ ਨਸ਼ਾ ਕਰਨਗੇ।
ਸਤਿ ਸ੍ਰੀ ਅਕਾਲ ਜੀ। ਹਾਂਜੀ।
ਹਾਂ ਬਾਬੂ ਜੀ, ਜਿਵੇਂ ਦੱਸਿਆ ਸਰਪੰਚ ਸਾਹਿਬ ਹੋਣਾ, ਪੂਰੀ ਪੰਚਾਇਤ ਨੇ ਸਾਨੂੰ ਦੱਸਿਆ ਵੀ ਨਸ਼ਾ ਬਹੁਤ ਵਿਕਦਾ।
ਹਾਂਜੀ ਹਾਂਜੀ।
ਫਿਰ ਖਤਮ ਹੋਣਾ ਚਾਹੀਦਾ?
ਖਤਮ ਹੋਣਾ ਚਾਹੀਦਾ ਜੀ। ਹਾਂਜੀ।
ਤੁਹਾਡੀ ਪੰਚਾਇਤ ਕਰੂਗੀ ਇਹ ਕੋਸ਼ਿਸ਼ ਵੀ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਫੜਾਇਆ ਜਾਵੇ?
ਕਰੂ ਜੀ, ਕਰੂ ਜੀ, ਕਰੂ। ਫੜਾਇਆ ਜਾਵੇ, ਹਾਂਜੀ।
ਕੋਸ਼ਿਸ਼ ਕਰੂਗੀ ਪੂਰੀ।
ਕੋਸ਼ਿਸ਼ ਕਰੂਗੀ ਪੂਰੀ, ਹਾਂਜੀ।
ਹਾਂ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਪੂਰੀ ਕਾਂਗਰਸ ਪਾਰਟੀ ਜਿਹੜੀ ਇਸ ਟਾਈਮ ਸਾਡੇ ਨਾਲ ਪਿੰਡ ਭੋਰਸੀ ਰਾਜਪੂਤਾ ਤੋਂ ਮੌਜੂਦ ਆ ਤੇ ਬਹੁਤ ਸਾਰੇ ਪਿੰਡ ਦੇ ਮੁੱਦੇ ਜਿਹੜੇ ਤੁਹਾਨੂੰ ਅਸੀਂ ਆਪਣੇ ਕੈਮਰੇ ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਹ ਜਿਹੜੇ ਮਸਲੇ ਆ ਛੇਤੀ ਜਲਦ ਹੀ ਸਰਕਾਰ ਇਹਨਾਂ ਨੂੰ ਹੱਲ ਕਰੇਗੀ। ਤੇ ਹੁਣ ਤੁਹਾਡੀ ਅਸੀਂ ਕਿਸੇ ਹੋਰ ਨਵੇਂ ਪਿੰਡ ਜਾ ਕੇ ਕਿਸੇ ਨਵੇਂ ਸਰਪੰਚ ਨਾਲ ਜਿਹੜੀ ਅਸੀਂ ਗੱਲਬਾਤ ਆ ਬਿਲਕੁਲ ਜਾਰੀ ਰੱਖਾਂਗੇ। ਮੈਨੂੰ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।